ਐਸਐਸਐਫ ਦੀਆਂ ਮਹਿਲਾ ਫੋਰਸ ਨੂੰ ਸਲੂਟ ਹੈ। ਸੋ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਇੱਕ ਮਹਿਲਾ ਦੀ ਜਾਨ ਬਚਾਈ ਗਈ। ਜੇਕਰ ਇਹ ਸਮੇਂ ਸਿਰ ਰਹਿੰਦੇ ਕੋਈ ਕਦਮ ਨਾ ਚੁੱਕਦੇ ਤਾਂ ਇਸ ਮਹਿਲਾ ਦੀ ਜਾਨ ਚਲੀ ਜਾਣੀ ਸੀ ਅਤੇ ਇਸ ਮਹਿਲਾ ਦੇ ਪਰਿਵਾਰ ਦੇ ਲਈ ਅੱਜ ਕਲਿਆਣਾ ਦਿਨ ਹੋਣਾ ਸੀ। ਜੀ ਹਾਂ, ਦੱਸ ਦਈਏ ਕਿ ਇਹ ਜੋ ਮਹਿਲਾ ਹੈ ਆਪਣੇ ਪਤੀ ਅਤੇ ਦਿਓਰ ਦੇ ਨਾਲ ਨਣਦ ਦੇ ਘਰੇ ਆਈ ਸੀ। ਉੱਥੇ ਕਿਸੇ ਗੱਲ ਨੂੰ ਲੈ ਕੇ ਪਤੀ ਪਤਨੀ ਦੇ ਵਿਚਾਲੇ ਕਲੇਸ਼ ਪੈ ਗਿਆ, ਜਿਸ ਤੋਂ ਬਾਅਦ ਇਹ ਮਹਿਲਾ ਨਹਿਰ ਤੇ ਛਾਲ ਮਾਰਨ ਲਈ ਤੁਰ ਗਈ। ਜਿਵੇਂ ਇਸ ਦੀ ਜਾਣਕਾਰੀ ਐਸਐਸਐਫ ਨੂੰ ਦਿੱਤੀ ਗਈ, ਫੋਰਸ ਨੂੰ ਦਿੱਤੀ ਗਈ, ਸੋ ਉਸ ਤੋਂ ਬਾਅਦ ਮੌਕੇ ਤੇ ਮਹਿਲਾ ਫੋਰਸ ਪਹੁੰਚੇ ਅਤੇ ਪਹਿਲਾਂ ਤਾਂ ਉਹਨਾਂ ਨੇ ਪੂਰੀ ਗੱਲ ਸੁਣੀ, ਇਸ ਨੂੰ ਸਮਝਾਇਆ ਅਤੇ ਥਾਣੇ ਲੈ ਗਏ। ਸੋ ਦੱਸ ਦਈਏ ਕਿ ਥਾਣੇ ਦੇ ਵਿੱਚ ਫਿਰ ਇਹਨਾਂ ਨੇ ਮਹਿਲਾ ਤੇ ਪਤੀ ਨੂੰ ਬੁਲਾਇਆ, ਰਾਜ਼ੀਨਾਮਾ ਕਰਵਾਇਆ ਤੇ ਉਸ ਤੋਂ ਬਾਅਦ ਇਸ ਪਰਿਵਾਰ ਨੂੰ ਉਜੜਨ ਤੋਂ ਬਚਾ ਲਿਆ। ਜੀ ਹਾਂ, ਦੱਸ ਦਈਏ ਕਿ ਇਹਨਾਂ ਮਹਿਲਾ ਫੋਰਸ ਦੀ ਜਿੰਨੀ ਤੁਸੀਂ ਤਾਰੀਫ ਕਰੋਗੇ ਉਨੀ ਘੱਟ ਹੈ। ਇਸ ਖਬਰ ਨੂੰ ਵੀ ਦੱਬ ਕੇ ਸ਼ੇਅਰ ਕਰੋ ਅਤੇ ਇਹਨਾਂ ਦੇ ਹੌਸਲੇ ਨੂੰ ਵੀ ਵਧਾਓ, ਕਿਉਂਕਿ ਇਹਨਾਂ ਦੇ ਵੱਲੋਂ ਅੱਜ ਇੱਕ ਪਰਿਵਾਰ ਨੂੰ ਉਜੜਨ ਤੋਂ ਬਚਾ ਲਿਆ ਗਿਆ। ਆਓ ਸੁਣਦੇ ਹਾਂ ਪੰਜਾਬ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਦਾ ਵੀ ਕੀ ਹੈ ਕਹਿਣਾ।
ਸਰ, ਸਾਨੂੰ ਕਿਸੇ ਰਾਹਗੀਰ ਤੋਂ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਆ ਨੌਜਵਾਨ ਤੀਹ ਬੱਤੀ ਸਾਲ ਦੀ, ਵੀ ਉਹ ਨਾ ਆਪਦੇ ਘਰੋਂ ਲੜ ਕੇ ਆਈ ਹੈ ਤੇ ਪੱਕੀ ਨਹਿਰ ਤੇ, ਗੰਗ ਨਾਲ ਨਹਿਰ ਤੇ ਮਤਲਬ ਛਾਲ ਮਾਰ ਕੇ ਸੁਸਾਈਡ ਕਰਨ ਲੱਗੀ ਹੈ। ਥੋੜੀ ਦਿਮਾਗੀ ਤੌਰ ਤੇ ਵੀ ਮਤਲਬ ਕਿ ਉਹ ਪਰੇਸ਼ਾਨ ਸੀ। ਇਸ ਕਰਕੇ ਸਰ, ਅਸੀਂ ਮੌਕੇ ਤੇ ਪਹੁੰਚ ਕੇ ਤੇ ਉਹਨੂੰ ਮਤਲਬ ਕੁੜੀਆਂ ਨੇ ਫੜ ਕੇ ਲਿਆਂਦੀ ਇਹਨਾਂ ਦੀ ਹੈਲਪ ਨਾਲ ਤੇ ਉਹਨੂੰ ਜਾਨ ਉਹਦੀ ਬਚਾ ਕੇ ਉਹਨੂੰ ਫਿਰ ਥਾਣੇ ਅਰਨੀ ਵਾਲੇ ਲਿਆ ਕੇ ਸਰ, ਉਹਦੇ ਘਰਦਿਆਂ ਨੂੰ ਫੋਨ ਕਰਕੇ ਤੇ ਉਹ ਉਹਨਾਂ ਦੇ ਸਪੁਰਦ ਕੀਤਾ ਜੀ ਉਹਨੂੰ।
ਠੀਕ ਹੈ।
ਹਾਂਜੀ ਜੀ ਅਸੀਂ।
ਠੀਕ ਹੈ। ਸਰ, ਇਹ ਫੋਰਸ ਆਪਣੀ ਤੁਹਾਡੀ ਡਿਊਟੀ ਵਗੈਰਾ ਕਿੱਥੇ ਰਹਿੰਦੀ ਹੈ ਜੀ?
ਸਰ, ਸਾਡਾ ਰੂਟ ਆ ਜੀ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਸਰ, ਸੜਕ ਸੁਰੱਖਿਆ ਫੋਰਸ S S.
ਠੀਕ ਹੈ।